ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ। ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਅਟਵਾਲਾ ਦੇ ਵਿੱਚ ਮੌਜੂਦ ਹਾਂ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਘਰ ਦੀਆਂ ਜੋ ਤਸਵੀਰਾਂ ਇਹ ਜੋ ਇੱਕ ਵਾਰੀ ਵਿਖਾ ਦਿੱਤੀਆਂ ਜਾਣ। ਸੋ ਇਹ ਨੇ ਉਸ ਗਰੀਬ ਦੇ ਆਪਣੇ ਘਰ ਦੀਆਂ ਜੋ ਤਸਵੀਰਾਂ ਨੇ ਅਸੀਂ ਦਿਖਾ ਰਹੇ ਹਾਂ। ਸੋ ਸਾਡੇ ਨਾਲ ਇਸ ਪਿੰਡ ਦੇ ਕੁਝ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਨੀ ਹੈ ਜੀ, ਸਨੀ ਅਟਵਾਲ।
ਤੇ ਇਹ ਭਾਜੀ ਜੀ ਜਾਣੀ ਕਿ ਤੁਸੀਂ ਪਿੰਡ ਦੇ ਵਿੱਚ ਜਾਣੀ ਕਿ ਰਹਿੰਦੇ ਜੋ, ਤੇ ਇਹ ਮਤਲਬ ਕਿਵੇਂ ਮਤਲਬ ਸਾਰਾ ਦੇਖਦੇ ਜੀ?
ਇਹ ਸਰ ਬੜਾ ਮਜਬੂਰ ਹੈ, ਬੰਦੇ ਨੂੰ 10-15 ਸਾਲ ਤੋਂ ਮੰਜੇ ਤੇ ਹੀ ਹੈ ਜੀ।
ਹਾਂਜੀ।
ਇਹਦੇ ਚੰਗਾ ਭਲਾ ਕੰਮ ਕਰਦਾ ਸੀ, ਪਤਾ ਨਹੀਂ ਲੱਕ ਨੂੰ ਕੀ ਹੋਇਆ ਇਹਦੇ ਨੂੰ।
ਕਾਹਦਾ ਕੰਮ ਕਰਦੇ ਆ?
ਇਹ ਕਟਿੰਗ ਦਾ ਕੰਮ ਕਰਦੇ ਸੀ ਮੇਰੇ ਹਿਸਾਬ ਨਾਲ।
ਇੱਥੇ ਪਿੰਡ ਦੀ ਦੁਕਾਨ ਹੀ ਜਾਂ ਕਿਤੇ?
ਨਹੀਂ, ਇਹਨਾਂ ਦੇ ਲਾਗੇ ਅੱਡੇ ਤੇ ਦੁਕਾਨ ਸੀ।
ਹਾਂਜੀ।
ਤੇ ਪਤਾ ਨਹੀਂ ਰੀੜ੍ਹ ਦੀ ਹੱਡੀ 'ਚ ਕੋਈ ਇਹਨਾਂ ਦੇ ਪ੍ਰੋਬਲਮ ਆਈ ਤੇ ਮੁੜ ਕੇ ਇਹਨਾਂ ਦਾ ਥੱਲਿਓਂ ਧੜ ਹੀ ਖਲੋ ਗਿਆ ਵਿਚਾਰੇ ਦਾ।
ਹਾਂਜੀ।
ਲੱਤਾਂ ਬਾਹਾਂ ਸਾਰਾ ਕੁਝ ਹੀ।
ਹਾਂਜੀ।
ਤੇ ਬੱਚੇ ਵੀ ਛੋਟੇ ਵਿਚਾਰੇ ਬੜੇ ਔਖੇ ਕੁਛ।
ਕਿੰਨੇ ਬੱਚੇ ਨੇ?
ਬੱਚੇ ਮੇਰੇ ਹਿਸਾਬ ਨਾਲ ਦੋ ਬੱਚੇ ਆ ਇਹਨਾਂ ਦੇ ਜੀ, ਦੋ ਬੇਟੇ ਆ।
ਠੀਕ ਹੈ। ਇਹ ਜਾਂਦੇ ਸਕੂਲ ਵਗੈਰਾ?
ਸਕੂਲ ਜਾਂਦੇ ਆ ਜੀ, ਸਰਕਾਰੀ ਸਕੂਲ ਇੱਥੇ ਗੌਰਮੈਂਟ ਹੀ ਪੜ੍ਹੇ ਆ ਜੀ ਇਹ ਵਿਚਾਰੇ।
ਹਾਂਜੀ।
ਤੇ ਘਰ ਵਾਲੀ ਬਹੁਤ ਔਖਾ ਗੁਜ਼ਾਰਾ ਕਰਦੀ ਆ, ਆਪ ਹੀ ਮਿਹਨਤ ਮੁਹਨਤ ਕਰਕੇ ਤੇ ਉਹ ਪਾਲ ਰਹੀ ਆ ਜੀ ਬੱਚਿਆਂ ਨੂੰ ਵੀ ਤੇ ਘਰ ਵਾਲੇ ਦਾ ਵੀ ਧਿਆਨ ਰੱਖ ਰਹੀ ਆ।
ਜਿਵੇਂ ਆਪਣੇ ਸਰਕਾਰਾਂ ਦੇ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਯਾਨੀ ਕਿ ਨੁਮਾਇੰਦਿਆਂ ਥਰੂ ਗ੍ਰਾਂਟਾਂ ਭੇਜੀ ਜਾਂਦੀਆਂ ਨੇ ਤੇ ਜਿਹੜੇ ਕੱਚੇ ਕਮਰੇ ਨੂੰ ਪੱਕੇ, ਇਹਨਾਂ ਵੱਲ ਕਦੇ ਪ੍ਰੋਸੈਸ ਨਹੀਂ ਆਇਆ ਕਦੇ ਇੱਦਾਂ ਦਾ?
ਅਜੇ ਤੱਕ ਤੇ ਕੋਈ ਵੀ ਨਹੀਂ ਆਇਆ। ਇਹ ਪੁਰਾਣਾ ਹੀ ਘਰ ਜੋ ਇਹਨਾਂ ਨੂੰ ਇਹਦੇ ਮਤਲਬ ਮੁੰਡੇ ਦੇ ਪਿਓ ਵੱਲੋਂ ਦਿੱਤਾ ਗਿਆ ਸੀ ਹਿੱਸੇ ਚੋਂ, ਉਹੀ ਆ ਜੀ।
ਹਾਂਜੀ।
ਤੇ ਕੋਈ ਗਰਾਂਟ ਗਰੂੰਟ ਇਦਾਂ ਹੀ ਆ, ਕੋਈ ਮਦਦ ਕਰ ਜਾਂਦਾ ਸਰਕਾਰ ਵਾਲਾ, ਕੋਈ ਨਹੀਂ ਵੀ ਕਰਦਾ, ਕਿਸੇ ਦੇ ਧਿਆਨ ਚ ਆਉਂਦਾ ਤੇ ਉਹ ਕਰ ਜਾਂਦਾ ਆ, ਅਵਲ ਤੇ ਨਹੀਂ ਜੀ।
ਜਿਵੇਂ ਸਮਾਜ ਸੇਵੀ ਸੰਸਥਾ ਨੇ, ਕਿੰਨੀਆਂ ਸੰਸਥਾ ਨੇ ਪੰਜਾਬ ਦੇ ਵਿੱਚ, ਬਾਹਰ ਦੀਆਂ ਕੁਝ ਇੱਧਰ ਦੀਆਂ ਨੇ, ਤੇ ਵੱਖ-ਵੱਖ ਜਿਹੜੇ ਇਦਾਂ ਦੇ ਮਤਲਬ ਹਾਲਾਤਾਂ ਦੇ ਲੋਕ ਹੁੰਦੇ ਉਹਨਾਂ ਦੀ ਮਦਦ ਕਰ ਦਿੰਦੇ, ਇਹਨਾਂ ਤੱਕ ਨਹੀਂ ਕਿਹਨੇ ਅਪਰੋਚ ਕੀਤੀ?
ਕੀਤੀ ਮਾੜੀ ਮੋਟੀ, ਇੱਕ ਦੋ ਵਾਰੀ ਆਏ ਵੀ ਆ ਬੰਦੇ ਜੀ ਰਾਸ਼ਨ ਲੈ ਕੇ, ਇੱਕ ਉਹ ਜਿਹੜੀ ਪਾਸਟਰ ਅੰਕੁਰ ਨਰੂਲਾ ਦੀ ਮਿਨਿਸਟਰੀ ਵਾਲੇ ਆ, ਉਹ ਆਏ ਆ, ਦੋ ਤਿੰਨ ਵਾਰੀ ਸ਼ਾਇਦ ਆਏ ਆ। ਤੇ ਉਸ ਤੋਂ ਬਾਅਦ ਤੇ ਕਦੀ ਅਸੀਂ ਵੇਖਿਆ ਨਹੀਂ ਜਾਂ ਵੀ ਕੋਈ ਮਦਦ, ਵਿਚਾਰੀ ਆਪ ਹੀ ਕਰਦੀ ਆ ਜੀ ਗੁਜ਼ਾਰਾ, ਜਿਹੜੀ ਸੱਚੀ ਗੱਲ ਆ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀਆਂ ਵੀ ਸੰਸਥਾ ਨੇ ਜਾਂ ਜਿਹੜੀ NRI ਸੰਸਥਾ ਜਾਂ ਹੋਰ ਵੀ ਜਿਹੜੀ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਇਹਨਾਂ ਲੋਕਾਂ ਦੀਆਂ ਮਦਦ ਕਰਦੀਆਂ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਦੇਵਾਂਗੇ ਜੀ, ਅਸਲ ਵਿੱਚ ਜਿਹੜੇ ਗਰੀਬ ਲੋਕ ਜਿਹੜੇ ਮਦਦ ਦੇ ਲੋੜਵੰਦ ਆ, ਵਾਕਈ ਇਹ ਘਰ ਲੋੜਵੰਦ ਆ, ਇਹਨਾਂ ਦੀ ਮਦਦ ਕੀਤੀ ਜਾਏ, ਗਾਂਹ ਆ ਕੇ ਮਦਦ ਕੀਤੀ ਜਾਏ ਜੀ, ਇਹ ਲੋੜਵੰਦ ਆ ਜੀ।
ਤੇ ਹੁਣ ਮਤਲਬ ਘਰ ਦਾ ਜਿਹੜਾ ਸਰਕਲ ਹੈ ਕਿਵੇਂ ਚੱਲਦਾ ਸਾਰਾ?
ਇਹ ਉਹ ਉਸਦੀ ਵਾਈਫ ਹੀ ਆ ਜੀ ਵਿਚਾਰੀ, ਉਹ ਹੀ ਜਾਂਦੀ ਆ, ਮਾੜਾ ਮੋਟਾ ਮਿਹਨਤ ਮੁਸ਼ੱਕਤ ਕਰਕੇ ਗੁਜ਼ਾਰਾ ਕਰਦੀ ਆ ਵਿਚਾਰੀ, ਘਰਾਂ ਦੇ ਕੰਮ ਕਰ ਲਿਆ ਜਾਂ ਮਾੜਾ ਮੋਟਾ ਕੋਈ ਲੀੜਾ ਕੱਪੜਾ ਲੈ ਆਉਂਦੀ ਆ, ਕੋਈ ਸਸਤੇ ਭਾਅ ਮਹਿੰਗਾ ਵੇਚ ਲੈਂਦੀ ਆ ਜੀ।
ਉਹੀ ਟਾਈਮ ਪਾਸ ਹੋਣ ਡਿਆ ਜੀ।
ਉਹ ਕਾਹਦੇ ਤੇ ਮਤਲਬ ਜਾਂਦੇ ਨੇ, ਕਿਵੇਂ, ਕੋਈ ਦੁਕਾਨ ਵਗੈਰਾ ਜਾਂ ਕਿਵੇਂ?
ਨਹੀਂ ਨਹੀਂ, ਸਕੂਟਰੀ ਆ ਜੀ, ਇੱਕ ਐਕਟਿਵਾ ਜੀ ਲਈ ਆ ਕਿਸੇ ਨੇ, ਕੀਤੀ ਆ ਵਿਚਾਰੀ ਨੇ ਉਹ ਵੀ ਕਰਕੇ।
ਮਦਦ ਕੀਤੀ।
ਹਾਂਜੀ।
ਮਤਲਬ
ਤੇ ਮਦਦ ਕਾਹਦੀ, ਇਦਾਂ ਹੀ ਕਰਕੇ ਵਿਚਾਰੀ ਨੇ ਕੁਛ ਪੇਕਿਆਂ ਤੋਂ ਲਈ, ਕੁਛ ਕਰਕੇ ਤੇ ਕਰਦੇ, ਪੇਕਾ ਵੀ ਉਹਦਾ ਵਿਚਾਰੀ ਦਾ ਮਾਤੜ ਸਾਥੀ ਆ ਜੀ।
ਹਾਂਜੀ।
ਤੇ ਉਹਦੇ ਤੇ ਕਰਦੀ ਆ, ਆਪੇ ਚੁੱਕ ਕੇ ਉਹਨੂੰ, ਮਤਲਬ ਇਹ ਹਾਲਾਤ ਨੇ ਕਿ ਉਹ ਘਰ ਵਾਲੇ ਨੂੰ ਚੁੱਕ ਕੇ ਆਪ ਹੀ ਸਕੂਟਰੀ ਤੇ ਲਾਦੀ ਤੇ ਆਪ ਹੀ ਲਾਹੁੰਦੀ ਆ ਜੀ। ਬੱਚੇ ਛੋਟੇ ਆ, ਹੋਰ ਕੋਈ ਨਹੀਂ ਆ ਕੋਈ ਐਡਾ ਸੋਰਸ।
ਕੀ ਲੱਗਦਾ, ਮਤਲਬ ਕਿਵੇਂ ਦੇਖਦੇ ਵੀ ਇਹ ਘਰ ਜਿਹੜਾ ਮਤਲਬ ਅੱਜ ਦੇ ਜ਼ਮਾਨੇ ਵਿੱਚ ਮਤਲਬ ਤਕਰੀਬਨ ਕੁਝ ਮਤਲਬ ਪਰਸੈਂਟ ਰਹਿ ਗਏ ਨੇ, ਕੱਚੇ ਘਰ ਰਹਿ ਗਏ ਨੇ।
ਹਾਂਜੀ।
ਤੇ ਕੀ ਲੱਗਦਾ ਵੀ ਇਹਨਾਂ ਦਾ ਵੀ ਕੋਈ ਸਮਾਜ ਸੇਵੀ ਸੰਸਥਾ ਵੱਲੋਂ ਜਿਹੜਾ ਘਰ ਪੱਕਾ ਕਰਨਾ ਚਾਹੀਦਾ?
ਜ਼ਰੂਰ ਹੋਣਾ ਚਾਹੀਦਾ ਜੀ, ਹਰ ਇੱਕ ਦਾ ਹੋਣਾ ਚਾਹੀਦਾ। ਜੇ ਸੰਸਥਾਵਾਂ ਕਰਦੀਆਂ ਨੇ ਮਦਦ ਤੇ ਲੋੜਵੰਦ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ, ਨਾ ਕਿ ਫੋਟੋਆਂ ਖਿਚਾਉਣ ਨੂੰ ਜੀ। ਫੋਟੋਆਂ ਖਿਚਾ ਲੈਂਦੇ ਲੋਕ, ਮਦਦ ਕੋਈ ਕਰਦਾ ਨਹੀਂ।
ਮਤਲਬ ਜੇ ਕਿਸੇ ਸਮਾਜ ਸੇਵੀ ਨੇ ਜਾਂ ਕਿ NRI ਨੇ ਮਦਦ ਕਰਨੀ ਹੋਵੇ ਤੇ ਇਹ ਮਤਲਬ ਜੇ ਐਡਰੈਸ ਮਤਲਬ ਪ੍ਰੋਪਰ ਜਿਹੜਾ ਕਿ ਇਹਨੂੰ ਮਤਲਬ ਇੱਥੇ ਅਪਰੋਚ ਕਰ ਸਕਦਾ, ਕੀ ਐਡਰੈਸ ਮਤਲਬ ਪ੍ਰੋਪਰ ਦੱਸੋ?
ਇਹ ਪ੍ਰੋਪਰ ਐਡਰੈਸ ਸਾਡਾ ਪਿੰਡ ਅਠਵਾਲ ਆ ਜੀ, ਇਹਦਾ ਨਾਂ ਸੋਨੂ ਮਸੀਹ ਆ, ਪਿੰਡ ਅਠਵਾਲ ਆ। ਐਡਰੈਸ ਸਿੱਧਾ ਇੱਥੋਂ ਐਡਰੈਸ ਕਿਸੇ ਨੇ ਅਪਰੋਚ ਕਰਨੀ ਤੇ ਸਿੱਧੀ ਕਰ ਸਕਦਾ ਜੀ, ਮਦਦ ਕਰ ਸਕਦਾ।
ਨਹੀਂ, ਇਹ ਕਿਹੜਾ ਜ਼ਿਲ੍ਹਾ ਪੈਂਦਾ ਵਾ ਤੇ ਹਾਂਜੀ।
ਜ਼ਿਲ੍ਹਾ ਗੁਰਦਾਸਪੁਰ ਹੈ ਜੀ। ਇਹ ਜ਼ਿਲ੍ਹਾ ਪਿੰਡ ਅਠਵਾਲ ਆ, ਡੇਰਾ ਬਾਬਾ ਨਾਨਕ ਹਲਕਾ ਆ।
ਲਾਗੇ ਕੋਈ ਨਜ਼ਦੀਕ ਕੋਈ ਸ਼ਹਿਰ ਪੈਂਦਾ? ਪੂਰਾ ਐਡਰੈਸ ਪ੍ਰੋਪਰ।
ਸ਼ਹਿਰ ਸਾਡੇ ਨੂੰ ਬਟਾਲਾ ਹੀ ਪੈਂਦਾ ਜੀ।
ਹਾਂਜੀ।
ਹਾਂਜੀ, ਤਹਿਸੀਲ ਡੇਰਾ ਬਾਬਾ ਨਾਨਕ, ਅੱਡਾ ਕੋਟਲੀ ਸੂਰਤ ਮੱਲੀ।
ਕੋਈ ਇਹਨਾਂ ਦਾ ਕਨੈਕਟ ਨੰਬਰ ਕੋਈ ਨਾ?
ਕੰਟੈਕਟ ਨੰਬਰ ਸ਼ਾਇਦ ਮੇਰੇ ਤੋਂ ਤੇ ਹੈ ਨਹੀਂ ਹੈ ਜੀ ਕੋਈ ਵੀ।
ਇਹਨਾਂ ਦੇ ਮਤਲਬ ਘਰਦਿਆਂ ਤੋਂ ਉਪਲਬਧ ਹੋ ਸਕਦਾ?
ਹਾਂਜੀ, ਘਰਦਿਆਂ ਤੋਂ ਉਪਲਬਧ ਹੋ ਸਕਦਾ ਜੀ।
ਠੀਕ, ਮਿਹਰਬਾਨੀ।
ਧੰਨਵਾਦ ਜੀ।
ਅੱਗੇ ਹੋਰ ਪਿੰਡ ਦੇ ਲੋਕ ਮੌਜੂਦ ਨੇ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਕੀ ਭਾਈ ਆਪਣਾ ਨਾਮ?
ਮੇਰਾ ਨਾਮ ਗਗਨ ਹੈ ਜੀ।
ਤੇ ਭਾਜੀ, ਕਿਵੇਂ ਦੇਖਦੇ ਇਹ ਪਰਿਵਾਰ ਸਾਰਾ?
ਇਹ ਪਰਿਵਾਰ ਕਾਫੀ ਗਰੀਬੀ ਰੇਖਾ ਤੋਂ ਥੱਲੇ ਹੈਗਾ ਵਾ ਤੇ ਜਿਹੜਾ ਪਰਿਵਾਰ ਦਾ ਮੁਖੀ ਆ, ਉਹ ਅਸਮਰਥ ਹੈਗਾ ਕਿਸੇ ਕੰਮ ਕਰਨ ਤੋਂ। ਉਹਦੀ ਵਾਈਫ ਹੀ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਪਾਲ ਰਹੀ ਆ, ਕਾਫੀ ਮਿਹਨਤ ਕਰ ਰਹੀ ਹੈ ਮੁਸ਼ੱਕਤ ਦੇ ਨਾਲ। ਘਰ ਦੇ ਹਾਲਾਤ ਤੁਸੀਂ ਵੇਖ ਹੀ ਸਕਦੇ ਹੋ ਕਿ ਕਾਫੀ ਨਾਜ਼ੁਕ ਨੇ। ਬੱਚੇ ਵੀ ਸਰਕਾਰੀ ਸਕੂਲ 'ਚ ਪੜ੍ਹ ਰਹੇ ਨੇ, ਕਾਫੀ ਸਹੂਲਤਾਂ ਤੋਂ ਵਾਂਝੇ ਨੇ ਬੱਚੇ ਵੀ। ਸੋ ਸਾਡੀ ਤੇ ਇਹੀ ਮੰਗ ਹੈ ਵੀ ਚਲੋ ਇਹਨਾਂ ਦੀ ਮਦਦ ਕੀਤੀ ਜਾਵੇ।
ਨਹੀਂ, ਜਿਵੇਂ ਵੱਖ-ਵੱਖ ਜਾਣੀ ਕਿ ਮਤਲਬ ਸਰਕਾਰਾਂ ਦੇ ਵੱਲੋਂ ਆਉਂਦੀ ਜਾਂਦੀ ਰਹਿੰਦੀਆਂ ਨੇ, ਵੱਖ-ਵੱਖ ਦਾਅਵੇ ਕੀਤੇ ਜਾਂਦੇ ਨੇ ਵੀ ਕੱਚੇ ਕੋਠੇ ਜਿਹੜੇ ਪੱਕੇ ਕੀਤੇ ਜਾਂਦੇ, ਇਹਨਾਂ ਵੱਲੋਂ ਕਿਸੇ ਮਤਲਬ ਵਿਧਾਇਕ ਨੇ ਜਾਂ ਕਿਸੇ ਮਤਲਬ politics
ਨਹੀਂ, ਕੋਈ politics ਕੋਈ ਸਪੋਰਟ ਨਹੀਂ ਹੈਗੀ ਕਿਸੇ ਵੀ ਤਰ੍ਹਾਂ ਦੀ, ਕਿਸੇ ਲੈਵਲ ਦੀ ਵੀ, ਨਾ ਕੋਈ ਪਿੰਡ ਲੈਵਲ ਤੋਂ, ਨਾ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ MLA level ਤੋਂ, ਕਿਸੇ ਵੀ ਤਰ੍ਹਾਂ ਦੀ ਕੋਈ ਸਪੋਰਟ ਨਹੀਂ ਹੈਗੀ। ਕੋਈ ਇੱਕ ਅੱਧੀ ਵਾਰੀ ਕੋਈ ਦਾਨੀ ਸੱਜਣ ਇੱਕ ਅੱਧੀ ਵਾਰੀ ਇਹਨਾਂ ਕੋਲ ਆਇਆ ਵਾ, ਉਹ ਕੋਈ ਇਹਨਾਂ ਨੂੰ ਕੋਈ ਰਾਸ਼ਨ ਦੇ ਗਿਆ ਜਾਂ ਕੁਛ ਥੋੜ੍ਹੀ ਬਹੁਤੀ ਮਦਦ ਕਰਕੇ ਗਿਆ ਵਾ, ਜਾਂ ਕੋਈ ਠੋਸ ਕੋਈ ਮਦਦ ਕਿਤੇ ਨਹੀਂ ਕੀਤੀ ਅਜੇ ਤੱਕ।
ਮਤਲਬ ਜ਼ਿਆਦਾ ਹੀ ਮਦਦ ਕਹਿ ਸਕਦੇ ਹਾਂ ਕਿ ਉਹ ਮਦਦ ਨਹੀਂ ਹੋਈ।
ਹਾਂਜੀ, ਉਹ ਕੋਈ ਵਧੀਆ ਮਦਦ ਨਹੀਂ ਹੋਈ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਵਧੀਆ ਰਿਸਪੌਂਸ ਮਿਲ ਸਕੇ ਜਾਂ ਕੁਛ ਇੱਦਾਂ ਦਾ। ਕੋਈ ਵੱਡੀ ਮਦਦ ਨਹੀਂ ਕਿਸੇ ਨੇ ਕੀਤੀ, ਸਿਰਫ ਰਾਸ਼ਨ ਪਾਣੀ ਦੀ ਕੋਈ ਕਰ ਜਾਂਦਾ, ਕਿਸੇ ਨੇ ਥੋੜ੍ਹਾ ਬਹੁਤਾ ਦੇ ਦਿੱਤਾ।
ਮਤਲਬ ਮੇਨ ਜਿਹੜੀ ਮਦਦ ਤੁਸੀਂ ਕਿਵੇਂ ਦੇਖਦੇ ਹੋ ਵੀ ਕਿਹੜੀ ਹੋਣੀ ਚਾਹੀਦੀ?
ਮੇਨ ਮਦਦ ਇਹ ਹੈ ਕਿ ਚਲੋ ਕੁਛ ਬੱਚਿਆਂ ਦੇ ਭਵਿੱਖ ਵਾਸਤੇ ਵੀ ਕੁਛ ਹੋਣਾ ਚਾਹੀਦਾ ਵਾ। ਕੋਈ ਘਰ ਕੋਠਾ ਤੁਸੀਂ ਦੇਖ ਸਕਦੇ ਹੋ, ਬਾਰਿਸ਼ ਆਉਂਦੀ ਹੈ ਜਾਂ ਕੋਈ ਕੁਦਰਤੀ ਆਫਤ ਕੋਈ ਵੀ ਆ ਜਾਂਦੀ ਤਾਂ ਉਹਦਾ ਸਾਹਮਣਾ ਕਰਨਾ ਇਹਨਾਂ ਲਈ ਬੜਾ ਔਖਾ ਵਾ। ਕੋਈ ਐਵੇਂ ਦੀ ਮਦਦ, ਕੋਈ ਘਰ ਇਹਨਾਂ ਦਾ ਪੱਕਾ ਹੋਵੇ ਜਾਂ ਘਰ ਦੀਆਂ ਸਹੂਲਤਾਂ ਬੱਚਿਆਂ ਵਾਸਤੇ ਕੁਛ ਕੀਤਾ ਜਾਵੇ ਤੇ ਜਿਹੜਾ ਘਰ ਦਾ ਮੁਖੀ ਬਿਮਾਰ ਹੈ, ਕੁਛ ਉਹਦੇ ਇਲਾਜ ਲਈ ਕੁਛ ਕੀਤਾ ਜਾਵੇ ਤਾਂ ਕਿ ਉਹ ਵੀ ਦੁਬਾਰਾ ਠੀਕ ਹੋ ਸਕੇ।
ਮੇਰੇ ਖਿਆਲ ਸੋਸ਼ਲ ਮੀਡੀਆ ਬੜੀ ਵਧੀਆ ਪਲੇਟਫਾਰਮ ਹੈ। ਹੁਣ ਆਹ ਪਿੱਛੇ ਜਿਹੇ ਇੱਕ ਬੱਚੇ ਦੀ ਜਿਹਦੇ ਘਰ ਆਟਾ ਵੀ ਨਹੀਂ ਖਾਣ ਨੂੰ, ਮੇਰੇ ਖਿਆਲ ਸਭ ਨੇ ਵੀਡੀਓ ਦੇਖੀ ਹੈ, ਉਹਦੇ ਘਰ ਇੰਨੇ ਮਤਲਬ ਸਮਾਜ ਸੇਵੀ ਸੰਸਥਾ ਪਹੁੰਚ ਗਈਆਂ ਨੇ। ਤੇ ਮਤਲਬ ਇੱਦਾਂ ਦੀਆਂ ਮਤਲਬ ਕਈ ਮਤਲਬ ਇੱਦਾਂ ਦੇ ਪਰਿਵਾਰ ਨੇ, ਮਤਲਬ ਕੀ ਲੱਗਦਾ ਵੀ ਇਹਨਾਂ ਤੱਕ ਵੀ ਪਹੁੰਚ ਹੋਣੀ ਚਾਹੀਦੀ?
ਪਹੁੰਚ ਹੋਣੀ ਚਾਹੀਦੀ ਹੈ ਜੀ, ਇਹ ਨੀਡੀ ਨੇ, ਕਾਫੀ ਲੋੜਵੰਦ ਨੇ ਪਰਿਵਾਰ ਹੈਗਾ ਵੇ। ਘਰ ਦੀ ਜਿਹੜੀ ਇਹਨਾਂ ਦੀ ਬੱਚਿਆਂ ਦੀ ਮਾਂ ਮਦਰ ਆ, ਉਹ ਵੀ ਕਾਫੀ ਮਿਹਨਤ ਕਰ ਰਹੀ ਹੈ ਇਹਨਾਂ ਨੂੰ ਪਾਲਣ ਵਾਸਤੇ।
ਕਾਹਦਾ ਕੰਮ ਕਰਦੇ ਨੇ?
ਉਹ ਮਿਹਨਤ ਘਰਾਂ ਘੁਰਾਂ 'ਚ ਕੋਈ ਕੰਮ ਕੁਮ ਕਰਦੇ ਨੇ, ਕੋਈ ਖਾਸ ਕੰਮ ਹੈ ਨਹੀਂ ਉਹਨਾਂ ਦਾ ਵੀ ਜਿੰਨਾ ਘਰ ਦਾ ਗੁਜ਼ਾਰਾ ਚੱਲ ਸਕੇ। ਤੇ ਇਸ ਤਰ੍ਹਾਂ ਮੰਗ ਮੁੰਗ ਕੇ ਜਾਂ ਲਾ ਲਓ ਜਾਂ ਕਿਸ ਤਰ੍ਹਾਂ ਕੋਈ ਨੇ ਕੋਈ ਰਾਸ਼ਨ ਦੇ ਦਿੱਤਾ ਜਾਂ ਕੁਝ ਥੋੜ੍ਹਾ ਬਹੁਤ ਕਰਤਾ, ਅਦਰਵਾਈਜ਼ ਕੋਈ ਖਾਸ ਠੋਸ ਇਹਨਾਂ ਦਾ ਕਮਾਈ ਦਾ ਸਾਧਨ ਨਹੀਂ ਹੈਗਾ।
ਮੈਂ ਦੇਖਿਆ ਘਰ ਵਿੱਚ ਕੋਈ ਲੈਟਰਿਨ ਬਾਥਰੂਮ ਜੋ ਕੋਈ ਮਤਲਬ ਪੱਕਾ ਜਿਹੜਾ ਰਸੂਖ ਨਹੀਂ ਹੈ।
ਨਹੀਂ, ਪੱਕਾ ਸੂ ਕੁਛ ਨਹੀਂ, ਉਹੀ ਕਹਿ ਰਹੇ ਨੇ ਵੀ ਕੋਈ ਸਿਨੇਮੇ ਦਾ ਸਹੂਲਤ ਹੋ ਜਾਏ ਜਿਹਨਾਂ ਦਾ ਬੱਚਿਆਂ ਦਾ ਭਵਿੱਖ।
ਇਹ ਵੀ ਆ ਮੇਰੇ ਖਿਆਲ ਨਾਲ
ਇੱਕ ਬੇਟੀ ਵੀ ਇਹਨਾਂ ਦੀ ਜਵਾਨ ਆ ਉਹ ਵੀ।
ਇਹ ਆ ਬਾਲਣ ਬੁਲਣ ਮੇਰੇ ਖਿਆਲ ਨਾਲ ਬਾਹਰੋਂ ਮੇਰੇ ਖਿਆਲ ਨਾਲ ਇਕੱਠਾ ਕੁੱਠਾ
ਹਾਂਜੀ, ਬਾਹਰੋਂ ਇਸ ਤਰ੍ਹਾਂ ਇਕੱਠਾ ਕੁੱਠਾ ਕਰ ਲਿਆਉਂਦੇ, ਬੱਚੇ ਇਕੱਠਾ ਕਰ ਲਿਆਉਂਦੇ ਜਾਂ ਆਪ ਇਕੱਠਾ ਕਰ ਲਿਆਉਂਦੇ ਆ, ਰੋਟੀ ਪਾਣੀ ਵੀ ਇਸ ਤਰ੍ਹਾਂ ਹੀ ਕਰਦੇ ਨੇ।
ਕੀ ਮਤਲਬ ਜਿਹੜੀਆਂ ਹੁਣ ਮੇਨ ਜਿਹੜੀਆਂ ਸਮਾਜ ਸੇਵੀ ਇੰਨੀਆਂ ਸੰਸਥਾ ਨੇ ਜਾਂ ਇਹਨਾਂ ਦੇ ਵੀਰ ਨੇ ਜਾਂ ਮਤਲਬ ਕੀ ਮਤਲਬ ਉਹ ਇੱਥੋਂ ਤੱਕ ਅਪਰੋਚ ਕਰਨ ਤੇ ਕੀ ਮੇਨ ਮੇਨ ਮੰਗ ਹੀ ਰੱਖਦੇ?
ਮੰਗ ਵੀਰ ਜੀ ਇਹੀ ਹੈ ਵੀ ਜਿਵੇਂ ਪਹਿਲਾਂ ਵੀ ਕਿਹਾ ਵੀ ਚਲੋ ਸਭ ਤੋਂ ਪਹਿਲਾਂ ਤਾਂ ਘਰ ਹੀ ਹੈ, ਜੇ ਘਰ ਵਧੀਆ ਹੋਣਾ ਚਾਹੀਦਾ ਪੱਕਾ, ਘੱਟੋ ਘੱਟ ਲੈਂਟਰ ਵਗੈਰਾ ਹੋਵੇ, ਜਿਹੜੇ ਬਾਰਿਸ਼ ਆਉਂਦੀ ਹੈ ਜਾਂ ਕੁਛ। ਵਿਹੜਾ ਵੀ ਤੁਸੀਂ ਵੇਖ ਰਹੇ ਹੋ ਕੱਚਾ ਵਾ, ਘਰ ਹੈ ਵੀ ਬਹੁਤ ਛੋਟਾ ਵਾ, ਤੇ ਉਸ ਵਿੱਚ ਵੀ ਮਦਦ ਹੋਵੇ, ਕੁਛ ਬੱਚਿਆਂ ਦੀ ਪੜ੍ਹਾਈ ਵਾਸਤੇ ਜਾਂ ਬੱਚਿਆਂ ਦੇ ਭਵਿੱਖ ਵਾਸਤੇ ਕੁਛ ਕੀਤਾ ਜਾਵੇ।
ਜੇ ਇਹ ਸਮਾਜ ਸੇਵੀ ਜਾਂ ਕਿਸੇ ਮਤਲਬ ਮੇਨ ਜਿਹੜੇ ਸੁਘੜ ਬੰਦੇ ਜੇ ਦਾਨੀ ਸੱਜਣ ਇਹਨਾਂ ਤੱਕ ਪਹੁੰਚ ਕਰਨੀ ਹੋਵੇ ਤਾਂ ਮਤਲਬ ਕਿਸ ਐਡਰੈਸ ਤੇ ਕਿਸ ਜ਼ਿਲ੍ਹੇ 'ਚ ਕਿੱਥੇ ਪਹੁੰਚ ਸਕਦਾ?
ਇਹ ਵੀਰ ਜੀ ਪਿੰਡ ਅਠਵਾਲ ਆ, ਡਾਕਖਾਨਾ ਫੱਤੂਪੁਰ, ਤਹਿਸੀਲ ਡੇਰਾ ਬਾਬਾ ਨਾਨਕ ਹੈ, ਜ਼ਿਲ੍ਹਾ ਗੁਰਦਾਸਪੁਰ ਆ, ਤੇ ਇਹ ਘਰ ਦੇ ਮੁਖੀਏ ਦਾ ਨਾਮ ਸੋਨੂ ਆ, ਤੇ ਪਿੰਡ ਅਠਵਾਲ ਚ ਆ ਕੇ ਮਿਲ ਸਕਦੇ, ਕਰ ਸਕਦੇ ਆ।
ਇਹ ਸਨ ਪਿੰਡ ਦੇ ਲੋਕ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ। ਉਹ ਹੁਣ ਘਰ ਦੇ ਜਿਹੜੇ ਮੁਖੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸੋ ਸਾਡੇ ਨਾਲ ਇਸ ਟਾਈਮ ਸੋਨੂ ਮਸੀਹ ਜੀ ਨੇ ਜੋ ਜਿਨ੍ਹਾਂ ਦੀ ਕਿ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਦਿਨਾਂ ਤੋਂ ਵਾਇਰਲ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਭਾਜੀ ਆਪਣਾ ਨਾਮ?
ਮੇਰਾ ਨਾਮ ਸੋਨੂ ਮਸੀਹ ਜੀ, ਪਿੰਡ ਅਠਵਾਲ ਹੈ।
ਤੇ ਭਾਜੀ ਇਹ ਜਿਹੜਾ ਮਤਲਬ ਇਹ ਜਿਹੜੀ ਹੋਈ ਹੈ ਕੰਡੀਸ਼ਨ, ਇਹ ਮਤਲਬ ਪਹਿਲਾਂ ਜਮਾਂਦਰੂ ਐਵੇਂ ਹੀ ਕਿ ਜਾਂ ਕਿੱਦਾਂ?
ਨਹੀਂ ਭਾਜੀ, ਇਹਨੂੰ ਘੱਟੋ ਘੱਟ 14 ਸਾਲ ਹੋ ਗਏ ਨੇ ਮੈਨੂੰ ਇਸ ਤਰ੍ਹਾਂ ਹੋਏ ਨੂੰ। ਨਾ ਤੇ ਲੱਤਾਂ ਚੱਲਦੀਆਂ ਨੇ, ਨਾ ਹੀ ਬਾਹਾਂ ਚੱਲਦੀਆਂ। ਆਪਣੇ ਆਪ ਕੋਈ ਚੀਜ਼ ਮੈਂ ਚੁੱਕ ਕੇ ਖਾ ਨਹੀਂ ਸਕਦਾ, ਇੱਥੋਂ ਤੱਕ ਕਿ ਫੋਨ ਵੀ ਨਹੀਂ ਚੁੱਕ ਸਕਦਾ।
ਨਹੀਂ, ਇਹ ਕਿਵੇਂ ਮਤਲਬ ਹੋਇਆ ਮਤਲਬ ਇਹ ਸਾਰਾ ਇਹ?
ਇਹ ਤੇ ਕੁਝ ਐਕਸੀਡੈਂਟ ਹੋਇਆ ਹੀ, ਉਹਦੀ ਵਜ੍ਹਾ ਦੇ ਨਾਲ ਹੀ ਕੋਈ ਨਾੜ ਪ੍ਰੈਸ ਹੋ ਗਈ ਹੈ। ਤੇ ਮੈਂ ਪਹਿਲੋਂ ਕੰਮ ਕਰਦਾ ਰਿਹਾ ਕਟਿੰਗ ਦਾ, ਉਹ ਜਿੰਨੇ ਪੈਸੇ ਉੱਥੇ ਵੀ ਕਮਾਉਣੇ ਉਹ ਸਾਰੇ ਲਾ ਖੜੇ, 6-7 ਲੱਖ ਰੁਪਈਏ ਲਾ ਖੜਿਆ। ਕਿਸੇ ਡਾਕਟਰ ਨੂੰ ਕੋਈ ਸਮਝ ਨਹੀਂ ਆਈ ਤੇ ਬਾਕੀ ਹੁਣ ਤੁਹਾਡੇ ਸਾਹਮਣੇ ਹੀ ਹੈ, ਵੇਖ ਲਓ।
ਤੇ ਘਰ ਦੇ ਵੀ ਅਸੀਂ ਜਿਹੜੇ ਆ ਹਾਲਾਤ ਵੇਖੇ ਨੇ, ਮਤਲਬ ਮੌਜੂਦਾ ਵੇਖੇ ਨੇ ਵੀ ਉੱਥੇ ਵੀ ਮਤਲਬ ਕਿ ਜਿਹੜੇ ਕੱਚੇ ਕਮਰੇ ਨੇ, ਮਤਲਬ ਬਾਲਿਆਂ ਦੀ ਵੀ ਕੋਈ ਸਥਿਤੀ ਜਿਹੜੀ ਮਤਲਬ ਐਡੀ ਨਹੀਂ ਹੈਗੀ।
ਹਾਂਜੀ ਹਾਂਜੀ, ਉਹ ਤਾਂ ਸਾਡੇ ਘਰ ਜਦੋਂ ਬਾਰਿਸ਼ ਪੈਂਦੀ ਹੈ ਤਾਂ ਬਹਿਣ ਨੂੰ ਜਗ੍ਹਾ ਨਹੀਂ ਹੁੰਦੀ।
ਮਤਲਬ ਇੰਨੀਆਂ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਜਾਂ ਇੰਨੇ ਮਤਲਬ ਸਰਕਾਰ ਵੱਲੋਂ ਮਤਲਬ ਅਪਰੋਚਾਂ ਕੀਤੀ ਜਾਂਦੀ, ਫਾਈਲਾਂ ਭਰੀ ਜਾਂਦੀ, ਤੁਹਾਡੇ ਤੱਕ ਕਦੀ ਇੱਦਾਂ ਦੀ ਕੋਈ ਨਹੀਂ ਹੋਇਆ?
ਮੈਂ ਫਾਈਲਾਂ ਭਰਾ ਲੈਂਦੇ ਨੇ, ਮੁੜ ਕੇ ਕੋਈ ਪਿੱਛੇ ਵਾਪਸ ਆਉਂਦਾ ਹੀ ਨਹੀਂ, ਨਾ ਕੋਈ ਨਾਂ ਲੈਂਦਾ ਵਾ। ਕੁਝ ਸੌਦੇ ਦੇਣ ਵਾਲੇ ਵੀ ਵੀਰ ਇੱਕ ਦੋ ਵਾਰੀ ਆਏ ਨੇ, ਉਹਨਾਂ ਵੀਡੀਓ ਬਣਾ ਕੇ ਆਪਣੇ ਨੰਬਰ ਦੇ ਖੜੇ ਨੇ ਤੇ ਸਾਡੇ ਤੱਕ ਫਿਰ ਮੁੜ ਕੇ ਕੋਈ ਪਹੁੰਚਿਆ ਨਹੀਂ।
ਮਤਲਬ ਉਹ ਜਾਣੀ ਕਿ ਆਪਣਾ ਮਤਲਬ ਉਹਨਾਂ ਫੇਮਸ ਫੇਮ ਭਾਲਿਆ ਮਤਲਬ।
ਹਾਂਜੀ ਹਾਂਜੀ।
ਤੇ ਕਿਵੇਂ ਮਤਲਬ ਇਹ ਸਾਰਾ ਜਿਹੜਾ ਚੱਲਦਾ ਵਾ, ਮਤਲਬ ਸਰਕਲ ਜਿਹੜਾ ਘਰ ਦਾ ਕਿਵੇਂ ਚੱਲਣ ਡਿਆ?
ਇਸ ਤਰ੍ਹਾਂ ਹੀ ਬੜਾ ਔਖਾ ਹੈ। ਮਾੜਾ ਮੋਟਾ ਕੰਮ ਕੋਈ ਮੇਰੇ ਨਾਲ ਦੀ ਕਿਸੇ ਦੇ ਘਰਾਂ 'ਚ ਕਰ ਕੁਰ ਕੇ ਆਉਂਦੀ ਹੈ, ਉਹਦੇ ਨਾਲ ਥੋੜ੍ਹਾ ਬਹੁਤਾ ਕਰਕੇ ਤੇ ਕੋਈ 1500 ਰੁਪਈਆ ਸਾਡੀ ਪੈਨਸ਼ਨ ਸਾਰੀ ਲੱਗੀ ਹੈ, ਪੈਨਸ਼ਨ ਵੀ ਨਹੀਂ ਕੀ ਪਤਾ ਹੀ। 100% ਦਾ ਮੇਰਾ ਸਰਟੀਫਿਕੇਟ ਹੈਂਡੀਕੈਪ ਦਾ ਬਣਾਤਾ ਡਾਕਟਰਾਂ ਨੇ।
ਹੈਂਡੀਕੈਪ ਨੂੰ ਜਿੱਦਾਂ ਮਤਲਬ ਵੱਖ-ਵੱਖ ਜਿਹੜੇ ਸਰਟੀਫਿਕੇਟ ਬਣੇ ਨੇ, ਕਈ ਮਤਲਬ ਐਫਸੀਟੀਆਂ ਸਹੂਲਤਾਂ ਮਿਲਦੀਆਂ, ਤੁਹਾਨੂੰ ਕਦੇ ਇੱਦਾਂ ਮਿਲੀ ਨਹੀਂ?
ਨਹੀਂ, ਕੋਈ ਨਹੀਂ ਮਿਲੀ।
ਤੇ ਜਿੱਦਾਂ ਮਤਲਬ ਚੱਲ ਰਹੇ ਨੇ, ਮਤਲਬ ਸਾਈਕਲ ਸਰਕਾਰ ਵੱਲੋਂ ਦਿੱਤੇ ਜਾਂਦੇ ਨੇ ਜਾਂ ਕੁਝ ਨਾ ਕੁਝ ਮਤਲਬ ਲਾਗੂ?
ਕੁਛ ਨਹੀਂ ਮਿਲਿਆ। ਤੁਸੀਂ ਘਰ ਵੇਖ ਹੀ ਲਿਆ ਹੋਣਾ, ਕੋਈ ਚੀਜ਼ ਲੱਭੀ ਨਹੀਂ ਹੋਣੀ ਤੁਹਾਨੂੰ।
ਤੇ ਮੈਂ ਦੇਖਿਆ ਘਰ ਮਤਲਬ ਕੋਈ ਐਡਾ ਮਤਲਬ ਚੁੱਲ੍ਹੇ ਦਾ ਮਤਲਬ ਹੈਗਾ ਬਾਹਰੋਂ ਮੇਰੇ ਖਿਆਲ ਨਾਲ ਲੱਕੜਾਂ ਲੁੱਕੜਾਂ ਮੇਰੇ ਖਿਆਲ ਨਾਲ ਘਰੋਂ ਚੁੱਕ ਕੇ।
ਹਾਂਜੀ ਹਾਂਜੀ।
ਕੌਣ ਲਿਆਉਂਦਾ ਚੁੱਕ ਕੇ ਉਹ ਜਿਹੜੇ ਬਾਲਣ ਬੁਲਣ ਜਿਹੜਾ?
ਲੱਕੜਾਂ ਵੀ ਨਿਆਣੇ ਇਕੱਠੇ ਕੁੱਠੇ ਕਰ ਲਏ ਹੁੰਦੇ ਨੇ।
ਤੇ ਬੱਚੇ ਫਿਰ ਲੱਕੜ ਇਕੱਠੇ ਕਰਦੇ, ਸਕੂਲੇ ਨਹੀਂ ਜਾਂਦੇ ਬੱਚੇ?
ਸਕੂਲੋਂ ਆਣ ਕੇ ਫਿਰ ਥੋੜਾ ਬਹੁਤਾ ਉਹਨਾਂ ਨੂੰ ਕਰਨਾ ਤੇ ਪੈਣਾ ਵੀ ਖਾਣਾ ਵੀ ਤੇ ਹੈ ਕਿ ਨਹੀਂ ਕੁਛ।
ਕਿੰਨੇ ਬੱਚੇ ਨੇ ਆਪਣੇ?
ਤਿੰਨ।
ਠੀਕ ਠੀਕ। ਤੇ ਜਾਂਦੇ ਮੈਂ ਸਕੂਲੇ ਜਾਂਦੇ ਨੇ ਪਿੰਡ ਦੇ?
ਹਾਂਜੀ ਹਾਂਜੀ, ਸਰਕਾਰੀ ਸਕੂਲੇ ਜਾਂਦੇ ਆ।
ਤੇ ਤੁਹਾਨੂੰ ਫਿਰ ਮਤਲਬ ਤੁਹਾਡੀ ਜਿਹੜੀ ਜ਼ਿਆਦਾ ਕੇਅਰ ਕੌਣ ਕਰਦਾ ਮਤਲਬ ਕਿਵੇਂ ਦੀ?
ਮੇਰੀ ਫਿਰ ਨਾਲ ਦੀ ਆ ਤੇ ਉਹਨੂੰ ਫਿਰ ਮੇਰੇ ਕਰਕੇ ਵੱਜਣਾ ਵੀ ਪੈਂਦਾ, ਕੰਮ ਤੇ ਵੀ ਨਹੀਂ ਉਹ ਕਿਤੇ ਲੰਬੇ ਜਾ ਸਕਦੀ, ਕਿਉਂਕਿ ਮੈਨੂੰ ਬਾਥਰੂਮ ਕਰਨਾ ਤੇ ਮੰਜੀ ਤੇ ਡੱਬਾ ਫੜਾਉਣਾ ਪੈਂਦਾ, ਚੁੱਕ ਕੇ ਹੀ ਫਿਰ ਉਹ ਲੈਟਰਿੰਗ ਬਾਥਰੂਮ ਵਾਸਤੇ ਖੜਦੇ ਨੇ। ਉਹਨਾਂ ਨੇ ਨਹਾਉਣਾ ਧੋਣਾ ਵੀ ਉਹਨਾਂ ਹੀ ਆ। ਆਪਣੇ ਆਪ ਤੇ ਮੈਂ ਹਿੱਲ ਵੀ ਨਹੀਂ ਸਕਦਾ, ਪਾਸਾ ਵੀ ਨਹੀਂ ਮੋੜਨਾ ਔਖਾ ਵਾ।
ਤੇ ਮਤਲਬ ਜਿਹੜੀਆਂ ਹੁਣ ਇੰਨੀਆਂ ਸਮਾਜ ਸੇਵੀ ਸੰਸਥਾ ਨੇ ਜਾਂ NRI ਨੇ ਜਾਂ ਜੋ ਵੀ ਮਤਲਬ ਚੱਲਣ ਡੀਆਂ ਨੇ, ਸਮਾਜਿਕ ਸੇਵਾ ਚੱਲਣ ਡੀਆਂ, ਕੀ ਉਹਨਾਂ ਦੀ ਮਦਦ ਦੀ ਕੋਈ ਮਤਲਬ ਉਹ ਰੱਖਦੇ ਕੋਈ ਆਸ?
ਵੇਖੋ ਜੀ, ਜੇ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕੋਈ ਸੱਜਣ ਸੁਣਦਾ ਵਾ ਤੇ ਉਹਨਾਂ ਤੇ ਆਸ ਹੈਗਾ, ਤੁਸੀਂ ਕੰਟੈਕਟ ਨੰਬਰ ਸਾਡਾ ਦੇ ਦੇਣਾ ਵਾ। ਅੱਗੇ ਦੂਸਰੇ ਜਿਹੜੇ ਉਹ ਆਪਣਾ ਕੰਟੈਕਟ ਨੰਬਰ ਦੇ ਗਏ, ਇੱਕ ਇੱਕ ਵਾਰੀ ਆਏ ਨੇ, ਮੁੜ ਕੇ ਕੋਈ ਆਏ ਨਹੀਂ।
ਨਹੀਂ, ਮਤਲਬ ਜੇ ਤੁਹਾਡੇ ਤੱਕ ਇਹਨੇ ਅਪਰੋਚ ਕਰਨੀ ਹੋਵੇ ਜਾਂ ਸਮਾਜ ਸੇਵੀ ਨੇ ਜਾਂ ਕਿਸੇ ਦੇ ਮਤਲਬ ਦਰਿਆ ਦੇ ਕਿਸੇ ਦੇ ਮਤਲਬ ਮਨ ਦੇ ਵਿੱਚ ਯਾਨੀ ਕਿ ਭਾਵਨਾ ਜਾਗੀ, ਤਾਂ ਉਹ ਮਤਲਬ ਕਿੱਥੇ ਪਹੁੰਚ ਸਕਦਾ, ਕਿਹੜਾ ਪਿੰਡ ਪੈਂਦਾ ਵਾ ਤੇ ਕਿਹੜਾ ਜ਼ਿਲ੍ਹਾ ਤੇ ਕਿੱਥੇ, ਪੂਰਾ ਮਤਲਬ ਸਾਰਾ ਦੱਸੋ।
ਪਿੰਡ ਸਾਡਾ ਹੈਗਾ ਅਠਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਪੋਸਟ ਆਫਿਸ ਫਤੂਪੁਰ ਪੈਂਦਾ ਵਾ। ਤੇ ਫੋਨ ਨੰਬਰ ਆਪਣਾ ਦੇ ਦਿੰਦੇ ਜੀ ਕਹਿੰਦੇ।
ਬੋਲੋ ਬੋਲੋ।
9914202898।
ਫੇਰ ਦੁਬਾਰਾ ਤੇ ਰਿਪੀਟ ਕਰੋ।
9914202898।
ਠੀਕ ਠੀਕ। ਤੇ ਇਹ ਮਤਲਬ ਹੁਣ ਜਿਹੜੀ ਇਹ ਮੈਡੀਸਨ ਵਗੈਰਾ ਤੇ ਥੋੜ੍ਹੀ ਬਹੁਤੀ ਚੱਲਣ ਦੀ ਜਾਂ ਕਿਵੇਂ ਸਾਰਾ?
ਮੈਡੀਸਨ ਜੋਗੇ ਹੁਣ ਪੈਸੇ ਹੀ ਨਹੀਂ ਹੁੰਦੇ ਤੇ ਨਾ ਇਲਾਜ ਕਰਾਉਣ ਜੋਗੇ ਕੋਈ ਹੈਗਾ ਵਾ। ਹੁਣ ਤੇ ਫੜ ਤੜ ਕੇ ਨਿਆਣਿਆਂ ਦੇ ਰੋਟੀ ਪਾਣੀ ਜੋਗਾ ਹੀ ਹੈ, 40 ਰੁਪਏ ਕਿਲੋ ਤੇ ਆਟਾ ਹੀ ਦੇਣ ਡੇ ਨੇ, ਮਹਿੰਗਾਈ ਇੰਨੀ ਹੈ।
ਨਹੀਂ, ਮਤਲਬ ਜਿਹੜੇ ਆਪਣੇ ਰਾਸ਼ਨ ਕਾਰਡ ਜਾਂ ਹੋਰ ਮਤਲਬ ਕਾਰਡ ਵਗੈਰਾ ਕੋਈ ਬਣੇ ਨਹੀਂ ਤੁਹਾਡੇ ਹੈਗੇ?
ਰਾਸ਼ਨ ਕਾਰਡ ਤੇ ਆ ਜੀ ਕਣਕ, ਉਹ ਰਾਸ਼ਨ ਕਾਰਡ ਤੇ ਕਣਕ ਆ ਜਾਂਦੀ ਆ ਤੇ ਉਹ ਫਿਰ ਕਿੰਨਾ ਕੁ ਚਿਰ ਉਹ ਐਰਕਾਂ ਤੇ ਇਲੈਕਸ਼ਨ ਦਾ ਕਰਕੇ ਕਿੰਨੇ ਚਿਰ ਬਾਅਦ ਫੇਰ ਆਈ ਹੈ।
ਮਤਲਬ ਕਈ ਵੇਲੇ ਨਾ ਹੁੰਦਾ ਨਾ, ਮਤਲਬ ਇਲਾਕੇ ਦੇ ਵਿੱਚ ਕਈ ਸਮਾਜ ਸੇਵੀ ਸੰਸਥਾ ਜਾਂ ਕੋਈ ਮਤਲਬ ਰਸੂਖ ਵਾਲੇ ਬੰਦੇ, ਉਹਨਾਂ ਕਦੇ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ?
ਨਹੀਂ ਜੀ।
ਮਤਲਬ ਇੰਨੀਆਂ ਸਰਕਾਰਾਂ ਨੇ ਜਦੋਂ ਮਤਲਬ ਚੱਲਦੀਆਂ ਨੇ, ਮਤਲਬ ਲਹਿੰਦੀ ਚੜ੍ਹਾਉਂਦੀਆਂ ਆਉਂਦੀ ਜਾਂਦੀਆਂ ਨੇ, ਉਹ ਮਤਲਬ ਵੋਟਾਂ ਦਾ ਰੁਝਾਨ ਹੁੰਦਾ ਜਾਂ ਕੋਈ ਹੁੰਦਾ ਮਤਲਬ ਘਰ
ਬਸ ਵੋਟਾਂ ਦੇ ਵੇਲੇ ਆ ਕੇ ਉਹਨਾਂ ਕਹਿਣਾ ਵੀ ਤੁਹਾਡੀ ਛੱਤ ਬਦਲਾ ਦੇਣੀ ਆ, ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਤੇ ਕੀਤਾ ਤੇ ਅਜੇ ਤੱਕ ਕੋਈ ਨਹੀਂ ਹੈ। 14-15 ਸਾਲ ਦੇ ਕਰੀਬ ਹੋ ਚੱਲੇ ਨੇ ਮੈਨੂੰ ਇੱਦਾਂ।
ਤੇ ਮਤਲਬ ਕੀ ਜ਼ਿਆਦਾ ਮਤਲਬ ਮੰਗ ਰੱਖਦੇ ਜੋ ਵੀ ਕੋਠਿਆਂ ਦੀ ਮੰਗ ਰੱਖਦੇ ਹੋ ਤੇ ਜਾਂ ਮਤਲਬ ਤੁਹਾਨੂੰ ਕੋਈ ਕੰਮ ਦੀ ਮਤਲਬ ਦਿੱਤਾ ਜਾਵੇ, ਮਤਲਬ ਸਮਾਜ ਸੇਵੀ ਕੀ ਜ਼ਿਆਦਾ ਕੀ ਮਤਲਬ ਮੰਗ ਹੈ ਤੁਹਾਡੀ?
ਵੈਸੇ ਜ਼ਰੂਰੀ ਤੇ ਕੋਠਿਆਂ ਦੀ ਵੀ ਹੈ ਤੇ ਕੰਮ ਦੀ ਵੀ ਲੋੜ ਵਾ।
ਮਤਲਬ ਕੀ ਲੱਗਦਾ ਵੀ ਤੁਹਾਨੂੰ ਜਾਣੀ ਕਿ ਕੋਈ ਕੰਮ ਦਾ ਵੀ ਮਤਲਬ ਸਰਕਲ ਜਿਹੜਾ ਚਲਾ ਕੇ ਦਿੱਤਾ ਜਾਵੇ, ਮਤਲਬ ਇਹ ਕੋਈ ਧੰਦਾ ਦਿੱਤਾ ਜਾਵੇ, ਮਤਲਬ ਕਰ ਸਕਦੇ ਹੋ?
ਹਾਂਜੀ, ਜੇ ਕੋਈ ਖੋਲ੍ਹ ਕੇ ਦਿੱਤਾ ਜਾਵੇ, ਮੈਂ ਇਸ ਤਰ੍ਹਾਂ ਬਹਿ ਜਾਂ ਲਾਗੇ ਨਾਲ ਦੀ ਕੋਈ ਕਰੀ ਜਾਵੇ ਤੇ ਫਿਰ ਹੋ ਸਕਦਾ।
ਕੋਈ ਬਹਿ ਕੇ ਮਤਲਬ ਕਰੀ ਜਾਵੇ, ਮਤਲਬ ਮਤਲਬ ਚੱਲ ਸਕਦਾ।
ਹਾਂਜੀ।
ਠੀਕ ਹੈ, ਇਹ ਸਨ ਸਾਡੇ ਨਾਲ ਸੋਨੂ ਮਸੀਹ ਜੀ, ਜੋ ਕਹਿੰਦੇ ਨੇ ਵੀ ਕੁਝ ਕੋਠਿਆਂ ਦਾ ਵੀ ਕੋਈ ਮਸਲਾ ਜਿਹੜੇ ਸਮਾਜ ਸੇਵੀ ਸੰਸਥਾ ਵੱਲੋਂ ਕੀਤਾ ਜਾਵੇ ਤੇ ਕੁਝ ਜਿਹੜਾ ਥੋੜ੍ਹਾ ਬਹੁਤਾ ਜਿਹੜਾ ਵਾ ਘਰ ਦਾ ਮਤਲਬ ਰੁਜ਼ਗਾਰ ਵੀ ਚੱਲ ਸਕੇ ਤੇ ਕੁਝ ਮਤਲਬ ਇਸ ਮਤਲਬ ਦਿੱਤਾ ਜਾਵੇ, ਰੁਜ਼ਗਾਰ ਦਾ ਸਾਧਨ ਦਿੱਤਾ ਜਾਵੇ ਤਾਂ ਜੋ ਨਿੱਤਮਾਈ ਕੋਈ ਨਾ ਕੋਈ ਥੋੜ੍ਹੀ ਬਹੁਤੀ ਰੋਟੀ ਦਾ ਸਰਕਲ ਚੱਲ ਸਕੇ। ਮੈਂ ਲਵਪ੍ਰੀਤ ਸਿੰਘ ਖੁਸ਼ੀਪੁਰ, ਕੈਮਰਾਮੈਨ ਰਾਜਵਿੰਦਰ ਦੇ ਨਾਲ ਗੁਰਦਾਸਪੁਰ।